ਇਹ ਗੱਲਾਂ ਹੈਗੀਆਂ ਸੱਤਰ ਬਹੱਤਰ ਸਾਲ ਦੀਆਂ, ਸੱਤਰ ਸਾਲ ਦੀਆਂ ਗੱਲਾਂ।
ਹੂੰ।
ਪੰਜਾਹ ਪੰਜਾਹ ਦੀਆਂ ਗੱਲਾਂ, ਪੰਜਾਹ ਬਵੰਜਾ ਜੀ।
ਸੰਨ ਪੰਜਾਹ ਬਵੰਜਾ ਨੇ।
ਸੰਨ ਪੰਜਾਹ ਬਵੰਜਾ।
ਹਾਂ, ਬਚਨ ਕੀਤੇ ਸੀ ਉਹਨਾਂ ਨੇ।
ਹੂੰ। ਨਹੀਂ, ਤੁਸੀਂ ਤਾਂ ਆਪਣੇ ਦਾ ਸੰਤਾਲੀ ਤੋਂ ਪਹਿਲਾਂ ਦਾ ਵੇਲਾ ਵੇਖਿਆ ਹੀ ਆ।
ਹਾਂ ਹਾਂ।
ਵੱਢ ਟੁੱਕ ਵੇਲੇ ਚਾਚਾ ਤੁਹਾਨੂੰ ਸੁਰਤ ਸੀਗੀ?
ਹੈਂ?
ਜਦੋਂ ਵੱਢ ਟੁੱਕ ਹੋਈ ਉਦੋਂ ਸੁਰਤ ਸੀ ਤੁਹਾਨੂੰ?
ਹਾਂ, ਪੂਰਾ ਤੇਰਾਂ ਸਾਲ ਦਾ ਸੀ ਮੈਂ।
ਤੇ ਜਿਹੜੇ ਆਪਣੇ ਪਿੰਡ ਰਹਿੰਦੇ ਸੀਗੇ, ਉਹ ਕਈ ਘਰ ਜਿਹੜੇ ਚਲੇ ਗਏ ਸੀ।
ਹਾਂ।
ਪਾਕਿਸਤਾਨ ਦੇ।
ਪਾਕਿਸਤਾਨ ਚਲੇ ਗਏ ਸੀ ਜਿਹੜੇ।
ਹਾਂ, ਚਲੇ ਗਏ।
ਤੁਸੀਂ ਜਾਣਦੇ ਸੀ ਉਹਨਾਂ ਨੂੰ?
ਹਾਂ, ਸਾਰੇ ਜਾਣਦੇ ਸੀ।
ਉਹਨਾਂ ਦੀ ਆਪਣੀ ਵੀਡੀਓ ਆਈ ਪਾਕਿਸਤਾਨ ਚ ਹੁਣ।
ਤੁਸੀਂ ਵੇਖੀ ਸੀ ਉਹ ਵੀਡੀਓ ਜੀ?
ਮੈਂ ਦੱਸ ਦੂੰਗਾ, ਨਾਂ ਦੱਸ ਦੂੰ ਸਾਰਿਆਂ ਦੇ, ਵੀਡੀਓ ਘੱਟ ਸਿਆਣ ਹੁਣ ਆਉਂਦੀ ਹੈ।
ਉਹ ਤਾਂ ਉਹ ਵੀ ਬਜ਼ੁਰਗ ਹੋ ਗਏ। ਉਹ ਵੀ ਛੋਟੇ ਛੋਟੇ।
ਹਾਂ ਹਾਂ, ਨਾਂ ਦੱਸ ਦੂੰਗਾ।
ਉਹ ਆਪਣੇ ਬੰਦੇ ਉਹਨੇ ਦੱਸੇ ਨਾ, ਹਰੀ ਸਿੰਘ ਦੇ, ਹੋਰ ਅਜਾਗਰ ਵਾਸੀ ਦੇ, ਕਹਿੰਦੇ ਸਾਡੇ ਹੁੰਦੇ ਸੀ।
ਕੌਣ ਕੌਣ ਸੀਗੇ ਨਾਂ ਦਾ?
ਇੱਕ ਜੀ ਚਲਾ ਹੁੰਦਾ ਸੀ, ਦੀਨ ਮੁਹੰਮਦ ਸੀ,
ਅੱਛਾ ਜੀ।
ਹੂੰ।
ਦੌਲੀ ਸੀ, ਇੱਕ ਸੁਲੇਮਾਨ ਸੀ, ਇੱਕ ਆਪਣਾ ਨੂਰ ਮੁਹੰਮਦ ਸੀ, ਇੱਕ
ਹਾਂਜੀ। ਹਾਂ। ਅੱਛਾ ਜੀ।
ਠੀਕ।
ਖੁਸ਼ੀਆ ਸੀ, ਇੱਕ ਫਾਕ ਸੀ
ਹਾਂਜੀ। ਸਾਗ।
ਫੋਕਸ ਨਹੀਂ ਹੁੰਦਾ।
ਤੇ
ਤੇ ਰਹਿੰਦੇ ਕਿੱਥੇ ਸੀ ਬਾਪੂ?
ਕਾਕਾ ਮੋਚੀ ਸੀ, ਇੱਕ ਮਰਾਦ ਮੋਚੀ ਸੀ, ਇੱਕ ਚਿਰਾਗ ਮੋਚੀ ਸੀ।
ਸੰਦਾ ਸੰਦਾ।
ਹਾਂ।
ਨਹੀਂ ਗਿਆ ਉਹਨਾਂ ਕੋਲ ਜਿਹੜਾ ਥਾਂ ਹੈ ਆਪਣਾ ਬਣਾ।
ਜਿੱਥੇ ਇਹਨਾਂ ਨੇ ਇੱਕ ਬਾਬੇ ਦੀ ਜਗ੍ਹਾ ਇਹਨੇ ਮੌਲਵੀ ਦੀ ਇੱਥੇ ਬਣਾਈ ਆਪਣੀ, ਇੱਥੇ ਕਰਦੇ ਹੁੰਦੇ ਸੀ ਇਹ।
ਕਿੱਥੇ?
ਇਹ ਆਪਣੇ ਛੱਪੜ ਕੋਲ ਬਣੀ ਜਿਹੜੀ
ਨਮਾਜ਼।
ਆ ਮਸੀਤ ਚਾਚਾ ਜਿਹੜੀ ਇੱਥੇ ਆ
ਮਸਜਿਦ ਬਣੀ।
ਆਹ ਮਸੀਤ।
ਮਸੀਤ ਹੁਣ ਬਣਾਈ ਹੈ।
ਹਾਂ।
ਇਹ ਇੱਥੇ ਛੱਪੜ ਨਾਲ ਮਸੀਤ ਉਹਨਾਂ ਦੀ ਮਸੀਤ ਹੁੰਦੀ ਸੀ ਇੱਥੇ?
ਹਾਂ, ਨਮਾਜ਼ ਪੜ੍ਹਦੇ ਸੀ।
ਜਿਹੜੇ ਉਹ ਮੌਲਵੀ ਦੇ ਹੱਥ ਵੱਢੇ ਸੀ ਉਹ ਕਿ-
ਉਹ ਵੀ ਵੇਖਿਆ।
ਕੀ ਨਾਂ ਸੀ ਉਹਦਾ?
ਦੇਖਿਆ ਤੁਸੀਂ?
ਇਹ ਮੌਲਵੀ ਦਾ ਨਾਮ ਮੌਲਵੀ ਕਹਿੰਦੇ ਸੀ ਉਹਨੂੰ।
ਹਾਂਜੀ।
ਮੌਲਵੀ ਕਹਿੰਦੇ ਜਿਵੇਂ ਆਪਣੇ ਗ੍ਰੰਥੀ ਸਿੰਘ ਕਹਿ ਦਿੰਦੇ ਗੁਰਦੁਆਰੇ ਦਾ।
ਅੱਛਾ ਅੱਛਾ ਅੱਛਾ। ਤੇ ਤੁਸੀਂ ਫਿਰ ਬਾਬਿਆਂ ਨਾਲ ਕਿੰਨੇ ਕੁ ਵਾਰੀ ਇੱਥੇ ਉਹ ਸੁਣਿਆ ਬਚਨ ਤੁਸੀਂ ਆਪਣੇ ਗੁਰਦੁਆਰਾ ਸਾਹਿਬ?
ਗੁਰਦੁਆਰਾ ਸਾਹਿਬ ਅਸੀਂ ਇਹਨਾਂ ਦੇ ਵਿਆਹ ਤੋਂ ਮਗਰੋਂ ਸੁਣਿਆ
ਅੱਛਾ।
ਵੀ ਤੱਤੇ ਝੋਲੇ ਆਉਣਗੇ, ਪੰਜਾਂ ਪੁੱਤਰਾਂ ਨੂੰ ਤੱਤੀ ਹਵਾ ਨਹੀਂ ਲੱਗਦੀ, ਪਰ ਅਖੰਡ ਪਾਠ ਸ਼ੁਰੂ ਕਰ ਦੇਣੇ ਤੁਸੀਂ, ਚੇਤਾ ਨਾ ਭੁਲਾ ਦਿਓ।
ਹਾਂਜੀ। ਵਾਹਿਗੁਰੂ। ਅੱਛਾ ਜੀ। ਅੱਛਾ ਜੀ।
ਅਜੇ ਖਤਰਾ ਹੈ ਤੱਤੇ ਝੋਲਿਆਂ ਦਾ।
ਅੱਛਾ ਜੀ। ਹਜੇ ਹੈਗਾ ਖਤਰਾ?
ਖਤਰਾ ਇਹ ਆ ਵੀ ਜੰਗ ਨਾ ਸ਼ਾਇਦ ਲੱਗ ਜੇ ਜੰਗ ਲੱਗ ਗਿਆ ਉਹ ਕੰਮ
ਨੁਕਸਾਨ।
ਸਿੱਧੀ ਜਿਹੀ ਗੱਲ, ਨਿਊਕਲੀਅਰ ਵਾਰ ਦੀ ਆ।
ਹਾਂ।
ਟਿਕਿਆ ਰਹੇ ਕੰਮ ਟਿਕਿਆ ਰਹੇ, ਪਰ ਜੰਗ ਦਾ ਖਤਰਾ ਹੈ।
ਹਾਂਜੀ।
ਟਿਕਿਆ ਰਹੇ ਤਾਂ ਭਾਵੇਂ ਵੀਹ ਸਾਲ, ਤੀਹ ਸਾਲ, ਪੰਜਾਹ ਸਾਲ ਟਿਕਿਆ ਰਹੇ, ਪਰ ਇਹਦੇ ਵਿੱਚ ਜੰਗ ਦਾ ਖਤਰਾ ਹੈ।
ਹਾਂਜੀ। ਤੇ ਜਦੋਂ ਆਪਣੇ ਪਿੰਡ ਵਿੱਚ ਆਉਂਦੇ ਹੁੰਦੇ ਬਾਬੇ ਆਏ ਸੀ ਕਦੇ ਪਿੰਡ ਵਿੱਚ?
ਕਿਹੜੀ?
ਆਪਣੇ ਵੱਡੇ ਬਾਬੇ ਮਹਾਂਪੁਰਖ ਬਾਬਾ ਸੋਹਣਾ ਸਿੰਘ ਜੀ।
ਪਿੰਡ ਨਹੀਂ ਕਿਤੇ ਗੇੜਾ ਮਾਰਿਆ ਉਹਨਾਂ ਨੇ ਆਪਣੇ? ਉੱਥੇ ਰਹਿੰਦੇ ਸੀ, ਜਗ੍ਹਾ ਤੇ ਰਹਿੰਦੇ ਸੀ ਉਹ?
ਇਕੱਲੇ ਹੀ ਰਹਿੰਦੇ ਸੀ।
ਜਿਹੜਾ ਉਹਨਾਂ ਨੇ ਕੀ ਮਾਰਨਾ, ਗਜਾ ਉਹਨਾਂ ਨੇ ਕਰਨਾ ਸੀ।
ਹਾਂਜੀ। ਪ੍ਰਸ਼ਾਦਾ ਉੱਠ ਜਾਂਦਾ ਜੀ।
ਪ੍ਰਸ਼ਾਦਾ ਕੋਈ ਲੈ ਜਾਂਦਾ।
ਅੱਛਾ, ਮੰਨ ਲਓ ਕੋਈ ਘਰ ਆਇਆ ਨਹੀਂ ਕਹਿੰਦੇ ਬਾਬਾ ਜੀ ਵੀ ਆਏ ਘਰੇ ਦਰਸ਼ਨ ਪਾਓ ਤੇ ਆਉਂਦੇ ਨਹੀਂ ਸੀ।
ਹਾਂ ਹਾਂ, ਨਾ ਨਾ, ਘਰੇ ਨਹੀਂ ਆਉਂਦੇ।
ਭਗਤੀ ਬੈਠੇ ਰਹਿੰਦੇ ਸੀ, ਨਾ ਬੋਲਦੇ ਵੀ ਨਹੀਂ ਸੀ ਬਾਹਲਾ।
ਹੂੰ। ਨਹੀਂ, ਅੱਠੀਂ ਪਹਿਰੀ ਬਚਨ ਕਰਦੇ ਸੀ ਆਥਣ ਦੇ ਵੇਲੇ।
ਹਾਂ। ਅੱਛਾ ਜੀ। ਅੱਛਾ ਜੀ।
ਉਹ ਵੀ ਦਰਸ਼ਨ ਦਾ ਜਰਮਾ। ਉਦੋਂ ਮੈਂ ਗਿਆ ਖੁਸ਼ੀ ਨਾਲ, ਮੈਂ ਕਿਹਾ ਮੁੰਡਾ ਹੋ ਗਿਆ।
ਅੱਛਾ ਜੀ। ਹਾਂਜੀ।
ਉਦੋਂ ਮੇਰਾ ਖਿਆਲ ਮੈਂ ਵੀਹ ਸਾਲ ਦਾ ਸੀ ਜਾਂ ਇੱਕੀ ਸਾਲ ਦਾ, ਉੱਨੀ ਸਾਲ ਦਾ।
ਅੱਛਾ ਜੀ। ਹਾਂਜੀ।
ਤੇ ਦਰਸ਼ਨ ਹੋਇਆ ਪਿਆ ਹੁਣ ਸੱਤਰ ਸਾਲ ਦਾ, ਕਨੀ ਸਾਲ ਘੱਟ ਆ ਕਨੀ।
ਹੂੰ।
ਹਾਂਜੀ।
ਹਾਂਜੀ। ਉਦੋਂ ਗਿਆ, ਉਦੋਂ ਜਾ ਕੇ ਤੇ ਫਿਰ ਮੱਸਿਆ ਨਹਾਉਂਦੇ ਰਹੇ ਆ, ਤਲਾਅ ਪੱਟਦੇ ਰਹੇ ਆਪਾਂ।
ਅੱਛਾ। ਅੱਛਾ ਜੀ। ਅੱਛਾ ਜੀ।
ਆ ਛੋਟਾ ਸਰੋਵਰ ਸੀ ਉਦੋਂ ਕਿ ਵੱਡਾ?
ਹੂੰ। ਹੈਂ,
ਉਦੋਂ ਛੋਟਾ ਸਰੋਵਰ ਛੋਟਾ ਸੀਗਾ, ਵੱਡਾ ਸੀਗਾ ਉਦੋਂ?
ਉਦੋਂ ਉਦੋਂ ਸਰੋਵਰ ਬਣਨ ਲੱਗਾ ਹੈ।
ਤੇ ਨਹੀਂ, ਜਦੋਂ ਤੁਸੀਂ ਫਿਰ ਗਏ,
ਛੋਟਾ ਸਰੋਵਰ।
ਹਾਂ, ਉਦੋਂ ਲੱਗੇ ਸੀ ਬਣਾਉਣ, ਪੱਟਦੇ ਸੀ।
ਠੀਕ ਆ।
ਜਦੋਂ ਤੁਸੀਂ ਗਏ ਜੀ ਉੱਥੇ ਤੇ ਉਦੋਂ ਤੁਸੀਂ ਬਾਬਾ ਨਾਲ ਕੀਤੇ ਸੀ ਬਚਨ ਵੀ ਆਪਣੇ ਬੇਟਾ ਮੁੰਡਾ ਹੋਇਆ ਜੀ?
ਹੂੰ।
ਮਿਲੇ ਸੀ ਬਾਬਾ ਜੀ ਉਦੋਂ ਕਿ ਨਹੀਂ ਮਿਲੇ?
ਮਿਲਦੇ ਰਹੇ ਰੋਜ਼ ਹੀ, ਤੇ ਬਚਨ ਤਾਂ ਕੋਈ ਨਹੀਂ ਕੀਤਾ ਸੀ, ਪਰ ਬਚਨ ਸੁਣਦੇ ਰਹੇ ਹਾਂ।
ਮਿਲਦੇ ਰਹੇ। ਤੇ ਬਾਹਰੋਂ ਸੰਗਤ ਆਉਂਦੀ ਹੁੰਦੀ ਸੀ?
ਹੈਂ, ਆਉਂਦੀ ਸੀ,
ਬਾਹਰੋਂ ਸੰਗਤ ਆਉਂਦੀ ਹੁੰਦੀ ਸੀ ਪਾਸੇ ਪਿੰਡਾਂ ਤੋਂ? ਅੱਛਾ, ਕਿੰਨੀ ਕੁ ਸੰਗਤ ਹੁੰਦੀ ਸੀ ਹਰ ਰੋਜ਼ ਆਥਣੇ?
ਆਉਂਦੀ ਸੀ। ਆਥਣੇ ਦਸ ਵੀਹ ਬੰਦੇ ਹੁੰਦੇ ਸੀ, ਬਾਹਲੇ ਨਹੀਂ, ਦਸ ਵੀਹ ਆਥਣ ਦੇ ਵੇਲੇ ਦਰਸ਼ਨ ਕਰਦੇ ਸੀ।
ਅੱਛਾ ਜੀ। ਠੀਕ ਹੈ ਜੀ। ਤੁਰ ਕੇ ਹੁੰਦੇ ਸੀ ਰਾਹ।
ਤੁਰ ਕੇ ਆਉਂਦੇ ਸੀ ਲੋਕ ਹਨਾ ਬਾਬਾ?
ਤੇ ਜਿੱਧਰ ਬਾਬੇ ਰਹਿੰਦੇ ਉਧਰ ਜਮਾਂ ਝੜੀ ਪੂਰੀ ਸੋਹਣੀ ਹੁੰਦੀ ਸੀ।
ਨਾ ਉਹ ਝੁਰੀ ਝੁਰੀ ਬਾਤ ਹੋ ਗਈ, ਹੌਲੀ ਹੌਲੀ ਥਾਂ ਯਾਦ ਹੋ ਗਿਆ।
ਅੱਛਾ ਜੀ। ਪਹਿਲਾਂ ਦੱਸਦੇ ਕਹਿੰਦੇ ਭੂਤਾ ਭਾਤਾ ਵੀ ਸੀ ਉੱਥੇ।
ਆਹੋ, ਪਹਿਲਾਂ ਯਾਰ ਕੋਈ ਲੰਘਦਾ ਨਹੀਂ, ਕਾਨੇ ਖੜੇ ਸੀ ਇੱਥੇ ਕਰਾਂ ਬੇੜੀਆਂ ਪਤਾ ਦੱਸਦੇ ਆ ਵੀ ਕੋਈ ਭੂਤਾਂ ਭਾਤਾਂ ਦਾ ਵਾਸਤਾ ਸੀ।
ਅੱਛਾ ਜੀ। ਅੱਛਾ ਜੀ। ਤੇ ਜਦੋਂ ਤੁਹਾਨੂੰ ਪਤਾ ਮਹਾਂਪੁਰਖ ਕਦੋਂ ਆਏ, ਕਿੱਧਰੋਂ ਆਏ, ਕਿਵੇਂ ਆਏ?
ਇਹ ਦੱਸਦੇ ਜੰਗੀ ਆਣੇ ਦੇ ਸੀਗੇ, ਪਹਿਲਾਂ ਤੇ ਆਏ ਵੱਡੇ ਚੁੱਘੇ,
ਅੱਛਾ ਜੀ।
ਅੱਛਾ।
ਉਹ ਉੱਥੇ ਕਿਤੇ ਬਹਿ ਗਏ ਪਰਾਂ ਜਿੱਧਰ ਛੱਪੜ ਹੈ।
ਅੱਛਾ ਜੀ।
ਉਦੋਂ ਲੋਕ ਬਾਹਰ ਅੰਦਰ ਜਾਂਦੀਆਂ ਬੁੜੀਆਂ, ਉੱਥੋਂ ਉੱਠ ਕੇ ਤੁਰ ਗਏ।
ਹਾਂ। ਅੱਛਾ ਜੀ।
ਉੱਥੋਂ ਉੱਠ ਕੇ ਤੁਰ ਗਏ ਤੇ ਆਪਣੀ ਖੂਹੀ ਤੇ ਬਹਿ ਗਏ।
ਅੱਛਾ ਜੀ।
ਚੁੱਘੇ ਦੀ ਖੂਹੀ ਸੀ, ਉੱਥੇ ਬੈਠੇ ਰਹੇ। ਉੱਥੋਂ ਬੈਠੇ ਬੈਠੇ ਫਿਰ ਖਨੀ ਕੌਣ ਜਾਗਰ ਸਿਓ
ਅੱਛਾ ਜੀ।
ਹਾਂ ਜੀ, ਬੋਲੀ।
ਕਹਿ ਕੇ ਤੇ ਖਨੀ ਬੰਦੇ ਲੈ ਆਏ ਕਿ ਮਾੜਾ ਜਿਹਾ ਇੱਥੇ ਬੈਠੋ।
ਅੱਛਾ ਜੀ। ਅੱਛਾ ਜੀ।
ਇੱਥੇ ਆ ਕੇ ਬਹਿ ਗਈ ਆ ਕੇ।
ਅੱਛਾ ਜੀ।
ਉਹ ਰਾਤ ਨੂੰ ਤੈਨੂੰ ਪਤਾ ਮੀਂਹ ਬੜੇ ਪੈਂਦੇ ਸੀ,
ਅੱਛਾ ਜੀ।
ਨਾ ਤਾਂ ਕੋਈ ਕੋਠਾ ਨਾ ਥਾਂ ਉੱਚਾ, ਮੀਂਹ ਪਿਆ ਤੇ ਵੱਟਾਂ 'ਤੇ ਪਾਣੀ ਚੜ੍ਹ ਗਿਆ।
ਹਾਂ। ਅੱਛਾ ਜੀ। ਅੱਛਾ ਜੀ।
ਹੂੰ।
ਹੁਣ ਤੈਨੂੰ ਪਤਾ ਕੀੜੇ ਪਤੰਗੇ ਵੀ ਬੜੇ ਨਿਕਲਦੇ ਆ।
ਹਾਂ।
ਆਪਾਂ ਤਾਂ ਮਿੰਟ ਨਹੀਂ ਬਹਿ ਸਕਦੇ ਰਾਤਾਂ ਦੇ ਵਿੱਚ।
ਬਿਲਕੁਲ ਜੀ। ਹਾਂਜੀ।
ਇਹ ਮਹਾਂਪੁਰਖਾਂ ਦੀਆਂ ਤਰੀਕਾਂ।
ਅੱਛਾ ਜੀ।
ਇਹ ਦੱਸਦੇ ਉੱਠ ਕੇ ਤੇ ਤੁਰ ਚੱਲੇ।
ਅੱਛਾ ਜੀ।
ਤੁਰੇ ਜਾਂਦੇ ਇੱਥੇ ਕਿਤੇ ਫੱਟਿਆਂ ਤੇ ਜਾਗਰ ਤੋਂ ਟੱਕਰ ਗਿਆ।
ਅੱਛਾ ਜੀ।
ਕਹਿੰਦਾ ਵੀ ਪੰਥ ਤੁਰੇ ਜਾਂਦੇ ਆ।
ਹਾਂਜੀ।
ਉਹਨੇ ਪੁੱਛਿਆ, ਮਹਾਰਾਜ ਕੀ ਗੱਲ ਤੁਸੀਂ ਤੁਰੇ ਜਾਂਦੇ ਹੋ?
ਹਾਂਜੀ। ਹਾਂਜੀ।
ਕਹਿੰਦੇ ਜਾਗਰ ਸਿਆਂ ਬਹਿਣ ਨੂੰ ਥਾਂ ਨਹੀਂ, ਸਾਰੇ ਪਾਣੀ ਹੈਗਾ।
ਅੱਛਾ ਜੀ।
ਪਾਣੀ ਖਾ ਤੇ ਉਹਦਾ ਫੱਟਿਆਂ ਉੱਪਰ ਚੜਿਆ ਪਿਆ।
ਅੱਛਾ ਜੀ।
ਉਹ ਆਂਹਦੇ ਮਹਾਰਾਜ ਅਸੀਂ ਜਾਓ ਨਾ ਇੱਥੇ ਬਣਾ ਦਿੰਦੇ ਹਾਂ।
ਹਾਂਜੀ।
ਉਹਨਾਂ ਨੇ ਫਿਰ ਮਿੱਟੀ ਸਿੱਟੀ।
ਅੱਛਾ ਜੀ।
ਮਿੱਟੀ ਸੁੱਟ ਕੇ ਤੇ ਮੰਜਾ ਥਾਂ ਉੱਚਾ ਕਰਤਾ ਦੋ ਮੰਜੇ ਉੱਚਾ ਕਰਕੇ ਤੇ ਕਾਨਿਆਂ ਦੀ ਛੱਪੜੀ ਦੱਸਦੇ ਬੰਨ੍ਹ ਤੀ।
ਅੱਛਾ ਜੀ। ਅੱਛਾ ਜੀ।
ਵਾਹ ਜੀ ਵਾਹ।
ਵਾਹਿਗੁਰੂ।
ਫਿਰ ਉੱਥੇ ਤੇ ਫਿਰ ਭੋਰੇ ਸਾਹਿਬ ਉਹਨੀ ਮਗਰੋਂ ਬਣ ਗਏ।
ਅੱਛਾ ਜੀ।
ਓਕੇ।
ਹੂੰ।
ਫੇਰ ਨਹੀਂ ਗਏ?
ਨਾ ਇਹ ਕੀ ਜਾਣਾ ਗਾੜ ਗਾੜੀ ਤੋਂ ਮੇਰਾ ਹੋ ਗਿਆ।
ਜਦੋਂ ਫਿਰ ਭੋਰਾ ਪੱਟਿਆ ਚਾਚਾ ਜੀ, ਉਦੋਂ ਫਿਰ ਸੰਗਤ ਪਿੰਡ ਦੀ ਨੇ ਪੱਟਿਆ ਕਿ ਉਹ ਮਹਾਂਪੁਰਸ਼ਾਂ ਨੇ ਕੋਈ ਸੇਵਕ?
ਮੈਨੂੰ ਮੈਨੂੰ ਇਹ ਨਹੀਂ ਚੇਤਾ।
ਠੀਕ ਹੈ ਜੀ।
ਜਾਂ ਤਾਂ ਉਮਰ ਨਿਆਣੀ ਉਹ ਤੇ ਜਾਂ ਮੈਂ ਗਿਆ ਨਹੀਂ, ਜਾਂ ਗਿਆ ਨਹੀਂ।
ਹਾਂ, ਉਧਰ ਧਿਆਨ ਨਹੀਂ ਹੋਇਆ। ਹਾਂਜੀ, ਬਿਲਕੁਲ। ਹਾਂਜੀ ਹਾਂਜੀ।
ਜਦੋਂ ਅਸੀਂ ਗਏ ਆ, ਵੀਹ ਸਾਲ ਦਾ ਸੀ, ਉਦੋਂ ਭੋਰਾ ਬਣਿਆ ਸੀ ਕੱਲਾ।
ਹਾਂਜੀ। ਠੀਕ ਹੈ ਜੀ। ਵੀਹ ਸਾਲ ਦੀ ਉਮਰ ਸੀ ਜਦੋਂ, ਮਤਲਬ ਅੱਜ ਤੋਂ ਪਹਿਲਾਂ ਸੱਤਰ ਸਾਲ ਪਹਿਲਾਂ ਭੋਰਾ ਬਣ ਚੁੱਕਿਆ ਸੀ।
ਹਾਂ, ਉਦੋਂ ਵੀ
ਤੇ ਜਿਹੜੀ ਉੱਤੇ ਇਮਾਰਤ ਬਣੀ ਫਿਰ ਭੋਰਾ ਸਾਹਿਬ ਦੇ ਬਰਾਂਡੇ?
ਉਹ ਫਿਰ ਉਹ ਤਾਂ ਤੈਨੂੰ ਪਤਾ ਹੁਣ ਬਣਾਇਆ ਆ ਕੇ,
ਮਤਲਬ ਬੋਲਣਾ।
ਜਿਹੜਾ ਹੁਣ ਬਣਾਇਆ ਉਹ ਤਾਂ ਇਕੱਲਾ ਹੀ ਭੋਰਾ ਹੈ। ਇੱਕ ਤਾਂ ਉਹਨਾਂ ਨੇ ਬਚਨ ਕੀਤਾ ਵੀ ਤੱਤੇ ਝੋਲੇ ਆਉਣਗੇ, ਅਖੰਡ ਪਾਠ ਸ਼ੁਰੂ ਕਰ ਦੇਣੀ, ਇਹਨਾਂ ਚੇਤਾ ਭੁੱਲ ਗਈ।
ਹਾਂਜੀ।
ਇੱਕ ਸਾਰਥੀ ਛੱਡਿਓ
ਹਾਂਜੀ, ਬਚਨ ਉਹਨਾਂ ਦੇ ਜਿਹੜੇ ਸੀਗੇ ਉਹ
ਹਾਂ। ਅੱਛਾ, ਹੋਰ ਜੀ ਗੱਲ ਬਾਲ ਦਲੀ ਜੋੜੀ।
ਤੇ ਇੱਕ ਲੈਣ ਬਿਜਲੀ ਜਿਹੜੀ ਲੰਘੀ ਆ,
ਹਾਂਜੀ, ਕੀ ਕਹਿੰਦੇ ਉਹਦੇ ਬਾਰੇ?
ਵੱਡੀ।
ਹਾਂ, ਉਹ ਉਹਨਾਂ ਨੇ ਆਖਿਆ ਇੱਥੋਂ ਹੀ ਲੰਘੂ, ਉੱਥੋਂ ਨਹੀਂ ਲੰਘੀ।
ਪਹਿਲੇ ਇੱਕ ਦੱਸਤਾ ਸੀ ਇਹ। ਵਾਹਿਗੁਰੂ।
ਤੇ ਬਿਜਲੀ ਮਗਰੋਂ ਹੋਈ ਹੈ।
ਅੱਛਾ ਜੀ।
ਅੱਛਾ, ਬਿਜਲੀ ਬਾਅਦ ਚ ਹੋਈ ਹੈ।
ਬਿਜਲੀ ਹੁਣ ਬਿਜਲੀ ਚੱਲੀ ਤਾਂ ਹੋ ਗਏ ਉਹਨੇ ਪੰਜਾਹ ਸਾਲ ਹੋ ਗਏ ਨੇ ਬਾਹਲੇ ਹੋਏ ਤਾਂ।
ਪਹਿਲਾਂ ਲੈਣ ਕਹਿੰਦੇ ਆ ਸਰੋਵਰ ਸਾਹਿਬ ਉੱਪਰ ਦੇ,
ਸੱਠ ਸਾਲ ਦੱਸਦੇ, ਸੱਠ ਸਾਲ ਹੋਏ ਲਾਈਟ ਆਈ।
ਸਰੋਵਰ ਸਾਹਿਬ ਉੱਪਰ ਦੇ। ਤੇ ਜਦੋਂ ਫਿਰ ਬਾਬਿਆਂ ਨੇ ਸਰੀਰ ਛੱਡਿਆ ਜੀ
ਹਾਂ, ਇਹ ਛੱਡ।
ਤੇ ਉਦੋਂ ਤੁਸੀਂ ਸੀਗੇ?
ਹਾਂ,
ਠੀਕ ਹੈ। ਬਿਮਾਰ ਹੋਏ ਸੀ ਬਾਬਾ ਜੀ ਕਿ ਵੈਸੇ ਹੀ?
ਨਹੀਂ ਵੈਸੇ ਹੀ ਛੱਡ ਗਏ ਰਾਤ ਨੂੰ।
ਕਿੰਨੀ ਕਿਹੜੇ ਸੰਨ ਦੀ ਗੱਲ ਹੋਊ?
ਹੁਣ ਸੰਦਾ।